ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ North Indian Farming ਚੈਨਲ ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ, ਕਿਉਂਕਿ ਆਲੂ ਵਾਲੇ ਖੇਤਾਂ ਵਿੱਚ ਜਾਂ ਸਰ੍ਹੋਂ ਵਾਲੇ ਖੇਤਾਂ ਵਿੱਚ ਮੂੰਗੀ ਦੀ ਬਿਜਾਈ ਸ਼ੁਰੂ ਹੋ ਚੁੱਕੀ ਆ ਤੇ ਕਾਫੀ ਕਿਸਾਨ ਭਰਾਵਾਂ ਨੇ ਮਨ ਬਣਾਇਆ ਕਿ ਕਣਕ ਵੱਢਣ ਤੋਂ ਬਾਅਦ ਵੀ ਮੂੰਗੀ ਦੀ ਬਿਜਾਈ ਕਰਾਂਗੇ। ਤੇ ਇਹ ਵੀਡੀਓ ਆਪਾਂ ਜਿਹੜੇ ਕਿਸਾਨ ਭਰਾਵਾਂ ਕੋਲੇ ਆਪਦਾ ਮੂੰਗੀ ਦਾ ਪੁਰਾਣਾ ਬੀਜ ਸੰਭਾਲ ਕੇ ਰੱਖਿਆ ਵਾ, ਉਸ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਤੇ ਜਿਹੜੇ ਕਿਸਾਨ ਭਰਾਵਾਂ ਨੂੰ ਕੁਛ ਮੂੰਗੀ ਦੀਆਂ ਨਵੀਆਂ ਕਿਸਮਾਂ ਦੱਸ ਕੇ ਉਹਨਾਂ ਦੇ ਝਾੜ ਵੱਧ ਤੋਂ ਵੱਧ ਦੱਸ ਕੇ ਉਹਨਾਂ ਵੱਲ ਗੁੰਮਰਾਹ ਕੀਤਾ ਜਾਂਦਾ, ਕਣਕ ਤੋਂ ਬਾਅਦ ਕੀ ਆਪਾਂ ਨੂੰ ਨਵੇਂ ਬੀਜ ਬਾਜ਼ਾਰ ਵਿੱਚੋਂ ਖਰੀਦ ਕੇ ਮੂੰਗੀ ਦੀ ਬਿਜਾਈ ਕਰ ਦੇਣੀ ਚਾਹੀਦੀ ਹੈ, ਇਸ ਦੇ ਸੰਬੰਧ ਵਿੱਚ ਵੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਕਰਿਓ। ਹਾਂਜੀ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾਵਾਂ ਕੋਲੇ ਪੁਰਾਣਾ ਬੀਜ ਸੰਭਾਲ ਕੇ ਰੱਖਿਆ ਵਾ, ਕੋਸ਼ਿਸ਼ ਕਰੋ ਕਿ ਜੇ ਤੁਹਾਡੇ ਕੋਲੇ ਬੀਜ ਆਪਦਾ ਹੱਥੀਂ ਤੋੜੀਆਂ ਫਲੀਆਂ ਵਾਲਾ ਹੈਗਾ, ਉਸ ਨੂੰ ਤੁਸੀਂ ਸੀਡ ਟਰੀਟਮੈਂਟ ਕਰਕੇ, ਯਾਨੀ ਕਿ ਫੰਗੀਸਾਈਡ ਨਾਲ ਸੋਧ ਕੇ ਬੇਫਿਕਰ ਹੋ ਕੇ ਬੀਜ ਸਕਦੇ ਹੋ। ਜੇ ਕਿਸੇ ਵੀ ਕਿਸਾਨ ਵੀਰ ਭਰਾ ਕੋਲੇ ਮਸ਼ੀਨ ਦੀ ਕਟਾਈ ਵਾਲਾ, ਯਾਨੀ ਕਿ ਕੰਬਾਈਨ ਦੀ ਹਾਰਵੈਸਟਿੰਗ ਵਾਲਾ ਬੀਜ ਹੈ, ਜਿਸ ਵਿੱਚ ਪਿਚਕੇ ਦਾਣੇ ਹੁੰਦੇ ਆ, ਕੁਛ ਟੋਟਾ ਹੁੰਦਾ ਜਾਂ ਕਈ ਵਾਰੀ ਆਪਣੀ ਫਸਲ ਵਿੱਚ ਯੈਲੋ ਮੋਜ਼ੈਕ ਵਾਇਰਸ ਹੁੰਦਾ, ਸਪਰੇਅ ਮਾਰ ਕੇ ਆਪਾਂ ਉਸ ਨੂੰ ਵੀ ਵਿੱਚੇ ਹੀ ਕੱਟ ਲੈਂਦੇ, ਉਹਦੇ ਵਿੱਚ ਆਪਾਂ ਨੂੰ ਅੱਗੇ ਪੀਲਾ ਰਤਵਾ ਰੋਗ ਆਉਣ ਦੇ ਵੀ ਡਰ ਲੱਗਿਆ ਰਹਿੰਦਾ। ਤੇ ਕੋਸ਼ਿਸ਼ ਕਰੋ ਜੇ ਤੁਹਾਨੂੰ ਹੱਥੀਂ ਤੋੜੀਆਂ ਫਲੀਆਂ ਵਾਲਾ ਬੀਜ ਮਿਲਦਾ ਤਾਂ ਤੁਸੀਂ ਉਸ ਨੂੰ ਲੈ ਕੇ ਬੀਜ ਸਕਦੇ ਹੋ। ਸੀਡ ਟਰੀਟਮੈਂਟ ਕਰਨ ਲਈ ਫੰਗੀਸਾਈਡ ਲੈ ਸਕਦੇ ਹੋ ਜੀ, ਕਾਰਬੋਕਸਿਮ ਪਲੱਸ ਥੀਰਮ 3 ਗ੍ਰਾਮ ਪ੍ਰਤੀ ਕਿੱਲੋ ਦੇ ਬੀਜ ਦੇ ਹਿਸਾਬ ਨਾਲ, ਜਾਂ ਫਿਰ ਤੁਸੀਂ BSF ਦਾ ਇੱਕ ਫੰਗੀਸਾਈਡ ਆਉਂਦਾ ਜੈਲੋਰਾ ਦੇ ਨਾਂ ਤੇ, ਟੈਕਨੀਕਲ ਨੇਮ ਹੈਗਾ ਪੈਰੋਕਲੋਸਟ੍ਰੋਬਿਨ ਪਲੱਸ 5%, ਥਾਇਓਮੇਟ ਮਿਥਾਈਲ 45% FS formulation ਚ ਆਉਂਦਾ, 2 ml ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਇਸ ਦੀ ਵਰਤੋਂ ਕਰ ਸਕਦੇ ਹੋ। ਜੇ ਬਾਇਓਲੋਜਿਕ ਤਰੀਕੇ ਵਿੱਚ ਕਰਨਾ ਤਾਂ ਟ੍ਰਾਈਕੋਡਰਮਾ ਲਿਕੁਇਡ ਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਬਾਅਦ ਤੁਸੀਂ ਰਾਈਜ਼ੋਬੀਅਮ ਦਾ ਟੀਕਾ ਲਾ ਸਕਦੇ ਹੋ, ਜਾਂ ਤੁਸੀਂ PAU ਦੇ ਗੇਟਾਂ ਤੋਂ ਮੂੰਗੀ ਦੀ ਫਸਲ ਲਈ ਜੀਵਾਣੂ ਟੀਕੇ ਆਉਂਦੇ ਆ, ਉਹਨਾਂ ਨੂੰ ਵੀ ਲਾ ਕੇ ਮੂੰਗੀ ਦੀ ਬਿਜਾਈ ਕਰ ਸਕਦੇ ਹੋ। ਜੀ ਕਿਸਾਨ ਭਰਾਵੋ, ਹੁਣ ਆਪਾਂ ਨਵੇਂ ਬੀਜਾਂ ਬਾਰੇ ਗੱਲਬਾਤ ਕਰਨ ਲੱਗੇ ਹਾਂ ਵੀ ਕੀ ਵਾਕਈ ਉਹਨਾਂ ਦੇ ਝਾੜ 10 ਕੁਇੰਟਲ, 9 ਕੁਇੰਟਲ ਆਉਂਦੇ ਆ। ਆਪਣੇ ਕੋਲ ਜਿੰਨੇ ਵੀ ਡਾਟੇ ਆਏ, ਉਹਨਾਂ ਵਿੱਚ 2 ਕੁਇੰਟਲ ਤੋਂ ਲੈ ਕੇ 5.5, 6 ਕੁਇੰਟਲ ਤੱਕ ਝਾੜ ਦੇਖਣ ਨੂੰ ਮਿਲਿਆ। ਇਸ ਤੋਂ ਵੱਧ ਕਿਸੇ ਵੀ ਫਾਰਮਰ ਦਾ ਹੁਣ ਤੱਕ ਝਾੜ ਆਪਾਂ ਨੂੰ ਨਹੀਂ ਮਿਲਿਆ। ਆਲੂ ਵਾਲੇ ਖੇਤ ਸੀ ਜਾਂ ਸਰ੍ਹੋਂ ਵਾਲੇ ਖੇਤ ਸੀ, ਕਣਕ ਵਾਲੇ ਖੇਤਾਂ ਵਿੱਚ ਹੱਦ 4 ਕੁਇੰਟਲ ਤੱਕ ਝਾੜ ਦੇਖਣ ਨੂੰ ਮਿਲਿਆ। ਜਿਹੜੇ ਵੀ ਫਾਰਮਰ ਦਾ ਜ਼ਿਆਦਾ ਝਾੜ ਆਇਆ, ਤੁਸੀਂ ਵੀ ਆਪਦੇ ਕਮੈਂਟਾਂ ਦੇ ਰੂਪ ਵਿੱਚ ਸਾਨੂੰ ਜਾਣਕਾਰੀ ਦੇ ਸਕਦੇ ਹੋ। ਤੇ ਆਪਾਂ ਅੱਗੇ ਜਿਹੜੀਆਂ ਵੀ ਵੈਰਾਈਟੀਆਂ ਦਾ ਨਾਮ ਲਵਾਂਗੇ, ਆਪਾਂ ਕਿਸੇ ਦੀ ਪੇਡ ਪ੍ਰਮੋਸ਼ਨ, ਐਡਵਰਟਾਈਜ਼ਮੈਂਟ ਨਹੀਂ ਕਰ ਰਹੇ। ਜਿਹੜੀਆਂ ਆਪਾਂ ਵੈਰਾਈਟੀਆਂ ਲਾਈਆਂ ਸੀ, ਉਹ ਤੁਹਾਨੂੰ ਜਨਰਲ ਨੌਲੇਜ ਲਈ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ PAU ਦੀ 1827 ਲਾਈ ਸੀ, ਠੀਕ ਆ ਵੈਰਾਈਟੀ।
ਦਰਮਿਆਨੇ ਜਿਹੇ ਕੱਦ ਦੀ ਆ। ਤੇ ਇਸ ਤੋਂ ਬਾਅਦ ਆਪਾਂ ਸ਼੍ਰੀ ਰਾਮ ਦੀ ਲਾਈ ਸੀਗੀ Vijeta. ਇਹ ਵੀ ਵੈਰਾਈਟੀ ਵਧੀਆ, ਪਰ ਇਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀ ਆ। ਇਹਦੇ ਵਿੱਚ ਆਪਾਂ ਨੂੰ ਕਿਤੇ ਕਿਤੇ ਯੈਲੋ ਮੋਜੈਕ ਵਾਇਰਸ ਦੇਖਣ ਨੂੰ ਮਿਲਿਆ ਸੀਗਾ। ਇਸ ਤੋਂ ਬਾਅਦ ਆਪਾਂ ਲਾਈ ਸੀ ਪਿਛਲੇ ਸਾਲ ਲਾਸਟ ਈਅਰ 'ਚ ਇਫਸਾ ਦੀ bansi gold. ਇਹ ਵੈਰਾਈਟੀ ਆਪਾਂ ਦੋਨਾਂ ਵੈਰਾਈਟੀਆਂ ਨਾਲੋਂ ਥੋੜ੍ਹੀ ਚੰਗੀ ਲੱਗੀ, ਜਲਦੀ ਫਲ ਚੱਕਦੀ ਆ, ਪੱਤੇ ਬਹੁਤ ਘੱਟ ਆ ਤੇ ਇਹਦੇ ਵਿੱਚ ਯੈਲੋ ਮੋਜੈਕ ਵਾਇਰਸ ਵੀ ਨਹੀਂ ਆਇਆ ਸੀ। ਹਾਂਜੀ ਕਿਸਾਨ ਭਰਾਵੋ, ਹੁਣ ਤੱਕ ਆਪਾਂ ਮੂੰਗੀ ਦੀਆਂ ਤਿੰਨ ਵੈਰਾਈਟੀਆਂ ਹੀ ਟਰਾਈ ਕੀਤੀਆਂ। ਜੇ ਆਉਣ ਵਾਲੇ ਸਮੇਂ ਵਿੱਚ ਕੋਈ ਨਵੀਂ ਵੈਰਾਈਟੀ ਲਾਈ ਤੇ ਉਸ 'ਤੇ ਵੀ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਤੇ ਸਾਰੇ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਮੂੰਗੀ ਦੀ ਫਸਲ ਪਿੱਛੇ ਗੁੰਮਰਾਹ ਨਾ ਹੋਵੋ। ਕੋਈ ਵੀ ਮੂੰਗੀ ਦੀ ਫਸਲ 60 ਦਿਨ ਵਿੱਚ ਖੇਤ ਵਿਹਲਾ ਨਹੀਂ ਕਰਦੀ, 65 ਤੋਂ 70 ਦਿਨ ਦਾ ਟਾਈਮ ਲੱਗ ਜਾਂਦਾ। ਜੇ ਆਪਾਂ ਦੇਖਭਾਲ ਨਹੀਂ ਕਰਦੇ ਤਾਂ 90-90 ਦਿਨ ਵੀ ਖੇਤ ਵਿੱਚ ਲੈ ਜਾਂਦੀ ਆ। ਉਹ ਕਿਹੜੇ ਕਾਰਨ, ਸਾਰੇ ਕਾਰਨਾਂ ਬਾਰੇ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਕਣਕ ਦੀ ਵਢਾਈ ਤੋਂ ਬਾਅਦ ਜੇ ਤੁਸੀਂ ਮੂੰਗੀ ਦੀ ਫਸਲ ਲਾਉਣਾ ਚਾਹੁੰਦੇ ਹੋ, ਜੇ ਤੁਹਾਡੇ ਕੋਲ ਆਪਦਾ ਪੁਰਾਣਾ ਬੀਜ ਹੈ, ਉਸ ਨੂੰ ਫੰਗੀਸਾਈਡ ਨਾਲ ਸੋਧ ਕੇ ਪ੍ਰੋਪਰ ਸੀਡ ਟਰੀਟਮੈਂਟ ਕਰਕੇ ਜਰਮੀਨੇਸ਼ਨ ਚੈੱਕ ਕਰਕੇ ਉਸ ਨੂੰ ਲਾ ਸਕਦੇ ਹੋ। ਜੇ ਤੁਸੀਂ ਬਾਜ਼ਾਰ ਵਿੱਚੋਂ ਮਹਿੰਗੇ ਭਾਅ ਦਾ 200 225 ਨੂੰ ਰੁਪਈਏ ਕਿੱਲੋ ਵਾਲਾ ਬੀਜ ਲਿਆ ਕੇ ਲਾਉਣਾ, ਜੇ ਤੁਹਾਡੀ ਮੂੰਗੀ ਦੀ ਬਿਜਾਈ ਟਾਈਮ ਸਿਰ ਹੋ ਰਹੀ ਹੈ ਤਾਂ ਤੁਸੀਂ ਉਸ ਨੂੰ ਵੀ ਲਾ ਸਕਦੇ ਹੋ। ਕਿਰਪਾ ਕਰਕੇ ਬੇਨਤੀ ਹੈ ਕਿ ਛੋਟੇ ਏਰੀਏ ਵਿੱਚ ਲਾ ਕੇ ਉਸ ਨੂੰ ਹੰਢਾਇਆ ਜਾਵੇ। ਆਉਣ ਵਾਲੇ ਸਮੇਂ ਵਿੱਚ ਤੁਸੀਂ ਵੱਡੇ ਏਰੀਏ ਵਿੱਚ ਵੀ ਲਾ ਸਕਦੇ ਆ। ਤੇ ਬਾਕੀ ਇੱਕ ਅਲੱਗ ਤੋਂ ਵੀਡੀਓ ਜ਼ਰੂਰ ਕਰਾਂਗੇ ਵੀ ਮੂੰਗੀ ਨੂੰ ਆਪਾਂ ਬੈੱਡ 'ਤੇ ਬੀਜਾਂਗੇ ਤਾਂ ਆਪਾਂ ਨੂੰ ਕੀ ਬੈਨੀਫਿਟਸ ਹੋਣਗੇ ਤੇ ਕਿੰਨਾ ਕੁ ਆਪਾਂ ਨੂੰ ਉਸ ਤੋਂ ਝਾੜ ਮਿਲ ਸਕਦਾ, ਕੀ ਉਹਦੇ ਵਿੱਚ ਹੋਰ ਫਾਇਦੇ ਹੋਣਗੇ। ਤੇ ਆਹ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।